ਤਨਨਾਇ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਨਾ ਸ੍ਰੀ ਮਹਲਾ ਪੰਜਵਾਂ ਈਨਦਰ ਜਨੇ ਬਿ ਆਪ ਤਰਣ ਤਾਰਨ ਹਾਰੇ ਜਿੱਦ ਦੁੱਖ ਨਾ ਸਕੈ ਬਿ ਆਪ ਈਨ ਜਦਿ ਨਿਵਾਰ ਠਾਕੁਰ ਰੱਖੈ ਜਨ ਕੀਆ ਕੱਬਿਆਪ ਸਾਧੂ ਸੰਗ ਪਜ ਹੋ ਕੋਪਾਲ ਆਨ ਸੰਜਮ ਕਿਤਨਾ ਸੂਜੈ ਇਹ ਜਤਨ ਕਟ ਕਾਟ ਕਲ ਕਾਲ सिमर सुवामी सोए वेद सिमरत कथा शास्त्र पगद कर हे पीचार मुक्त पाई सा संग मेरे स जाए अंधार ਚਰਨ ਕਮਲ ਆਧਾਰ ਜਨ ਕਾ ਰਾਸ ਪੂੰਜੀ ਏਕ ਤਾਨ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਭ ਟੇਕ ਚਰਨ ਕਮਲ ਆਧਾਰ ਜਨ ਕਾ ਰਾਸ ਨੇ ਬਾਣ ਸਾਚਾ ਨਾਨਕ ਕੀ ਪ੍ਰਭਟੇਕ ਵਾਹਿਗੁਰੂ ਜੀ ਕਾ ਖਾਲਸਾ